ਕਿ 11 ਫ फेब्रुवारी ਨੂੰ तकरीबन 12:30 12 ਵਜੇ ਪੁਲਿਸ ਨੂੰ ਇਤਲਾ ਮਿਲੀ ਸੀ ਕਿ ਪਿੰਡ ਬੈਮਨ ਕਲਾ ਕੋਲ ਜੋ ਸਟੇਟ ਹਾਈਵੇ ਹੈ ਉਥੇ ਹਾਈਵੇ ਦੇ ਸਾਈਡ ਤੇ ਵਿੱਚ ਇੱਕ ਮਰੂਨ ਕਲਰ ਦਾ ਇੱਕ ਸੂਟਕੇਸ ਹੈਗਾ ਜਿਹਦੇ ਵਿੱਚ ਇੱਕ ਕੁੜੀ ਦੀ ਲਾਸ਼ ਹੈਗੀ ਜੋ ਕਿ ਅਧ ਜਲੀ ਹਾਲਤ ਵਿੱਚ ਸੀ ਤੇ ਇਮੀਡੀਏਟਲੀ ਪੁਲਿਸ ਮੌਕੇ ਤੇ ਪਹੁੰਚੀ ਮੇਰੇ ਸਾਥ ਮੇਰੇ ਐਸਪੀ ਡੀ ਐਸਪੀ ਐਡੀ ਐਸਪੀ ਰੂਰਲ ਤੇ ਡੀਐਸਪੀ ਇਨਵੈਸਟੀਗੇਸ਼ਨ ਤੇ ਨਾ ਦੇ ਨਾ ਸੀਆਈਡੀ ਟੀਮਸ ਤੇ ਐਸਐਚਓ ਸਾਰੇ ਕੇ ਸਾਰੇ ਮੌਕੇ ਤੇ ਪਹੁੰਚੀ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚੀ ਤੇ ਇਮੀਡੀਏਟਲੀ ਫਿਰ ਕਿਉਂਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀਗਾ ਤੇ ਟੀਮਸ ਬਣਾਈਆਂ ਗਈਆਂ ਐਸਪੀ ਡੀ ਦੀ ਓਵਰਲ ਸੁਪਰਵੀਜ਼ਨ ਸੀਗੀ ਟੀਮ ਟੀਮ ਦੇ ਸੁਪਰਵੀਜ਼ਨ ਕਰ ਰਹੇ ਸੀਗੇ ਤੇ ਸੀਸੀਟੀਵੀ ਨੂੰ ਵੀ ਚੈੱਕ ਕੀਤਾ ਗਿਆ ਆਸਪਾਸ ਦੇ ਤੇ ਇਸ ਸੀਸੀਡੀ ਵੀਡੀਓ ਟ੍ਰੇਲ ਵੀ ਸਟੈਬਲਿਸ਼ ਕੀਤੀ ਗਈ ਜੋ ਵੀ ਸਾਨੂੰ ਸ਼ੱਕੀ ਲੱਗਿਆ ਉਹਦੀ ਤਸਵੀਰ ਇਹਦੇ ਨਾਲ ਨਾਲ ਹੀ ਜੋ ਵਿਕਟਮ ਸੀਗੀ ਡਿਸੀਜ਼ ਜੋ ਸੀ ਉਹਦਾ ਫੇਸ ਕਿਉਂਕਿ ਆਇਡੈਂਟੀਫੀਏਬਲ ਸੀਗਾ ਫੇਸ ਨੂੰ ਇਨੀ क्षति ਨਹੀਂ ਹੋਈ ਸੀਗੀ ਅੱਗ ਦੇ ਨਾਲ ਤੇ ਦੂਜਾ ਉਹਦੀ ਬਾਡੀ ਦੇ ਉੱਪਰ ਇੱਕ ਟੈਟੂ ਵੀ ਸੀਗਾ ਤੇ ਇਹਨਾਂ ਦੋਨੋਂ ਦੀ ਵਰਤੋਂ ਕਰਦੇ ਹੋਏ ਕੁੜੀ ਦੀ ਪਛਾਣ ਕੀਤੀ ਗਈ ਕੁੜੀ ਦਾ ਨਾਮ ਸੁਪਨਾ ਉਰਫ ਮਲਿਕਾ ਸੀਗਾ ਤੇ ਉਹ ਬੇਸਿਕਲੀ ਮੋਗੇ ਤੇ ਰਹਿਣ ਵਾਲੀ ਸੀ ਹਾਲ ਕੀ ਘੜੀ ਹੋਇਆ ਥੇ ਪਟੇੰਡਾ ਵਿਖੇ ਰਹਿ ਰਹੀ ਸੀ ਤੇ ਜਦੋਂ ਕੁੜੀ ਦੀ ਪਛਾਣ ਹੋਈ ਉਦੋਂ ਬਾਅਦ ਉਹਦੇ ਫੋਨ ਦਾ ਨੰਬਰ ਹੀ ਪਤਾ ਲੱਗ ਗਿਆ ਤੇ ਫੋਨ ਦੇ ਜੋ ਕਾਲਸ ਵਗੈਰਾ ਦੀ ਡਿਟੇਲਸ ਟੈਕਨੀਕਲੀ ਸੀ ਚੈੱਕ ਕੀਤੀ ਤੇ ਕੁਝ 15 ਦੇ ਤਕਰੀਬਨ ਸਸਪੈਕਟਸ ਰਿਫਲੈਕਟ ਹੋਏ ਤੇ ਕੱਲੇ-ਕੱਲੇ ਸਸਪੈਕਟਸ ਨੂੰ ਵੈਰੀਫਾਈ ਕੀਤਾ ਗਿਆ ਤੇ ਫਿਰ ਸਾਨੂੰ ਫਾਈਨਲੀ ਪਤਾ ਲੱਗਾ ਕਿ 7 ਫਰਵਰੀ ਨੂੰ ਕੁੜੀ ਨੂੰ ਇੱਕ ਉਹ ਵਿਅਕਤੀ ਦੇ ਨਾਲ ਦੇਖਿਆ ਗਿਆ ਸੀਗਾ ਇੱਕ ਪਰਸਨ ਦੇ ਪਰਸਨ ਨੇ ਸਾਨੂੰ ਦੱਸਿਆ ਸਾਡੇ 9 ਵਜੇ ਦੇ ਤਕਰੀਬਨ ਰਾਤ ਲਾਸਟ ਉਹਨੂੰ ਦੇਖਿਆ ਗਿਆ ਸੀਗਾ ਤੇ ਜਦੋਂ ਉਹ ਪਰਸਨ ਦੀ ਵੈਰੀਫਾਈ ਮਤਲਬ ਉਹਦੀ ਭਾਲ ਕੀਤੀ ਗਈ ਤੇ ਉਹਦੀ ਪਛਾਣ ਇੱਕ ਪ੍ਰਿੰਸ ਨਾਂ ਦੇ ਵਿਅਕਤੀ ਕੀ ਹੋਈ ਜੋ ਬੇਸਿਕਲੀ ਬਟਿੰਡੇ ਦਾ ਹੀ ਰਹਿਣ ਵਾਲਾ ਹੈਗਾ ਗੁਲਾਬਗੜ ਦਾ ਤੇ ਹਾਲ ਕੀ ਕਰੀ ਉਹ ਸੁਰਪੀ ਸੁਰਪੀਰ ਨਾਂ ਦੀ ਜਗ੍ਹਾ ਦੇ ਵਿੱਚ ਰਹਿ ਰਿਹਾ ਸੀਗਾ ਤੇ ਇਮੀਡੀਏਟਲੀ ਫਿਰ ਜੇ ਇਹ ਪਾਲ ਕੀਤੀ ਗਈ ਇਹਨੂੰ ਫੜ ਵੀ ਲਿਆ ਗਿਆ ਸੀਗਾ ਤੇ ਅਰੈਸਟ ਕਰਨ ਤੋਂ ਬਾਅਦ ਇਹਨੇ ਆਪਣਾ ਜੋ ਜੋ ਇਨਸੀਡੈਂਟ ਸੀਗਾ ਕਤਲ ਵਾਲਾ ਜਿਹੜਾ ਇਨਸੀਡੈਂਟ ਹੈ ਇਹਨੂੰ ਕਬੂਲ ਦਿਆ ਤੇ ਇਹਨੇ ਸਾਨੂੰ ਦੱਸਿਆ ਕਿ ਆ ਸਪਨਾ ਉਤ ਮਲਿਕਾ ਦਾ ਦੋਸਤ ਸੀਗਾ ਤੇ ਦੋਨੋਂ ਕੁਝ ਟਾਈਮ ਦੇ ਦੁਜੇ ਨੂੰ ਜਾਣਦੇ ਸੀਗੇ ਤੇ ਕੇ ਨਸ਼ਾ ਕਰਨ ਦਾ ਵੀ ਆਦੀ ਹੈਗਾ ਤੇ 8 ਤੋਂ 9 ਕੀ ਜੋ ਦਰਮਿਆਨੀ ਰਾਤ ਸੀਗੀ ਇਹ ਨੌਰਦੀ ਅਰਲੀ ਮਾਰਨਿੰਗ ਹੀ ਕਹਿ ਸਕਦੇ ਕੀ ਰਾਤ 8 ਤੋਂ ਬਾਅਦ ਐਂ ਸਵੇਰੇ ਆਈ ਥਿੰਕ 2:00 3:00 ਵਜੇ ਕੇ ਤਕਰੀਬਨ ਦਾ ਹੀ ਵਾਕਿਆ ਹੈ ਐਨੇ ਸਪਨਾ ਨੂੰ ਪਹਿਲਾ ਇੱਕ ਤਾਰਨੂਮਾ ਚੀਜ਼ ਦੇ ਨਾਲ ਇੱਕ ਤਰਿਚ ਟਾਈਪ ਦੀ ਚੀਜ਼ ਨਹੀਂ ਜਿਹਦੇ ਨਾਲ ਸਟੈਬ ਕਰਕੇ ਪਹਿਲਾ ਉਹਦਾ ਕਤਲ ਕੀਤਾ ਉਦੋਂ ਬਾਅਦ ਫਿਰ ਬੋਡੀ ਨੂੰ ਡਿਸਪੋਜ਼ ਕਰਨ ਦੇ ਲਈ ਐਨੇ ਇੱਕ ਬੈਗ ਦੇ ਵਿੱਚ ਉਹ ਫਿੱਟ ਕਰਕੇ ਉਹ ਬੋਡੀ ਨੂੰ ਅੱਗ ਵੀ ਲਾਈ ਤੇ ਜਦੋਂ ਬੈਗ ਜਲ ਗਿਆ ਤੇ ਉਹ 스멜 ਸ਼ਾਇਦ ਕਿਉਂਕਿ ਸੰਗੜੀਆਂਬਾਦੀ ਹੋਣ ਕਰਕੇ ਇਹਨੂੰ ਡਰ ਲੱਗ ਗਿਆ ਕਿ ਸ਼ਾਇਦ 스멜 ਹੋ ਜੇਗੀ ਤੇ ਲੋਕਾਂ ਨੂੰ ਪਤਾ ਲੱਗ ਜਾਏਗਾ ਤੇ ਇਹਨੇ ਉਹ ਅਗ ਨੂੰ ਕੋ ਜਾ ਕੇ ਫਿਰ ਦੋ ਦਿਨ ਤਕਰੀਬਨ ਇਹਨੇ ਆਪਣੇ ਘਰੇ ਉਹ ਲਾਸ਼ ਨੂੰ ਰੱਖੇ ਰੱਖੋ ਫਿਰ 11 ਤਰੀਕ 10 11 ਕੀ ਜੋ ਦਰਮਿਆਨੀ ਰਾਤ ਸੀਗੀ ਉਸ ਦਿਨੇ ਨੇ ਫਿਰ ਬੈਗ ਦੇ ਵਿੱਚ ਉਹ ਵਾਰਡਨ ਨੂੰ ਦੁਬਾਰਾ ਫਿਟ ਕਰਕੇ ਉਹਦੇ ਬਾਅਦ ਫਿਰ ਆਪਣੀ ਗੱਡੀ i20 ਨੂੰ ਲੈ ਕੇ ਫਿਰ ਇੱਥੇ ਇੱਕ ਬੋਡੀ ਨੂੰ ਸਿੱਟ ਕੇ ਚਲਾ ਗਿਆ ਤੇ ਉਸ ਤੋਂ ਬਾਅਦ ਇੱਕ ਸੈਂਪਥੀ ਗੇਨ ਕਰਨ ਦੇ ਲਈ ਤੇ ਪੁਲਿਸ ਨੂੰ ਅੱਗੇ ਕਿਉਂਕਿ ਅਲਟੀਮੇਟਲੀ ਇਹਨੂੰ ਸ਼ਾਇਦ ਪਤਾ ਸੀ ਕਿ ਪੁਲਿਸ ਨੇ ਇਹਨੂੰ ਫੜੀ ਲੈਣਾ ਹੈ ਕੇਸ ਕਰਕੇ ਤੇ ਤਾਂ ਕੌੜ ਜਾਈਗੀ ਤੇ ਇਹਨੇ ਜੋ ਮਰਨ ਵਾਲੀ ਕੁੜੀ ਹੈਗੀ ਡਿਸੀਜ਼ ਉਹਦਾ ਇੱਕ ਆਪਣੇ ਨਾਲ ਦਾ ਕੋਈ ਫੋਟੋ ਉਹਦਾ ਆਪਣੇ ਛਾਤੀ ਦੇ ਉੱਤੇ ਟੈਟੂ ਵੀ ਕਰਵਾਇਆ ਤੇ ਉਹ ਇਹਨੇ ਕਤਲ ਕਰਨ ਤੋਂ ਬਾਅਦ ਟੈਟੂ ਕਰਵਾਇਆ ਹੈਗਾ ਤੇ ਜੋ ਪ੍ਰਿੰਸ ਹੈਗਾ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਬਟ ਆਪਣੇ ਕਹਿਣ ਮੁਤਾਬਕ ਆਪਣੇ ਕਨਫੈਸ਼ਨ ਦੇ ਮੁਤਾਬਕ ਆ ਇੱਕ ਨਸ਼ੇ ਕਰਨ ਦਾ ਆਦੀ ਹੈਗਾ ਤੇ ਇਹਦੇ ਕਹਿਣ ਮੁਤਾਬਕ ਹੀ ਐਨੇ ਨਸ਼ੇ ਦੀ ਹਾਲਤ ਦੇ ਵਿੱਚ ਆ ਕਤਲ ਨੂੰ ਅੰਜਾਮ ਦਿੱਤਾ ਤੇ ਸਪਨਾ ਨੂੰ ਕੁਝ ਮਹੀਨੇ ਤੋਂ ਹੀ ਇਹ ਜਾਣਦਾ ਸੀ ਮੈਂ ਮੇਰੇ ਤੋਂ ਕੋਈ ਗੱਲ ਨਹੀਂ ਹਾਂ ਸ਼ਾਇਦ ਦੋਨੋਂ ਦੋਸਤ ਸੀਗੇ ਤੇ ਐਨੇ ਕੁਝ ਨਹੀਂ ਪਰਸਨਲ ਪਰਸਨਲ ਗੱਲ ਹੋਸਾ ਜਿਹਨੇ ਅਜੇ ਸ਼ੇਅਰ ਨਹੀਂ ਕੀਤੀ ਹੈਗੀ ਬਟ ਇਹ ਇੱਕ ਦੂਜੇ ਦੇ ਦੋਸਤ ਸੀਗੇ ਤੇ ਇੱਕ ਕ੍ਰਾਈਮ ਆਫ ਪੈਸ਼ਨ ਇਹ ਨੂੰ ਕਹਿ ਸਕਦੇ ਹਾਂ ਕੀ ਕੁਚ ਆਪਸ ਦੇ ਵਿੱਚ ਕੁਚ ਕੁਚ ਜਾਂ ਤਾਂ ਲੜਾਈ ਹੋਈ ਹੈ ਜਾਂ ਫਿਰ ਕੁਝ ਮਿਸ਼ਾਪ ਹੋ ਗਿਆ ਮੈਂ ਕਿੰਨੇ ਜਿੱਤ ਬਕੀ ਰਹੇ ਇਹ ਕੱਠੇ ਅਜੇ ਨਹੀਂ ਰਹਿ ਸੀ ਕਿ ਇਹ ਤੋਂ ਕਿਸੇ ਔਰਜਨਲ ਦੇ ਵਿੱਚ ਵੈਰੀ ਥੀ ਕੁੜੀ ਬਟ ਇਹ ਦੋਸਤ ਸੀ